ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇਣ ਦੀ ਮੁਹਿੰਮ ਜਿਹੜੀ ਹੈ ਵੱਖ-ਵੱਖ ਵਿਭਾਗਾਂ ਦੇ ਵਿੱਚ ਉਹ ਚੱਲ ਰਹੀ ਹੈ। ਕੱਲ ਵੀ ਮੈਂ 520 ਦੇ ਕਰੀਬ ਵੱਖ-ਵੱਖ ਵਿਭਾਗਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇ ਕੇ ਹਟਿਆ। ਅੱਜ ਇੱਥੇ 461 ਨਿਯੁਕਤੀ ਪੱਤਰ ਵੰਡੇ ਗਏ ਨੇ ਜਿਨ੍ਹਾਂ ਚ 450 ਹੈਡ ਕਨਸਟੇਬਲ ਇਨਵੈਸਟੀਗੇਸ਼ਨ ਕੈਡਰ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਭਰਤੀ ਹੋਏ ਨੇ ਨੌਜਵਾਨ ਮੁੰਡੇ ਕੁੜੀਆਂ। ਉਹਨਾਂ ਨੂੰ ਨਿਯੁਕਤੀ ਪੱਤਰ ਬੰਡੇ ਨੇ ਔਰ ਇਹ ਨੌਕਰੀਆਂ ਦੇਣ ਦਾ سلسلہ ਮੁਸਤਸਲ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂਗਾ ਕਿਉਂਕਿ ਜਦੋਂ ਇੱਥੇ ਹੀ ਰੋਜ਼ਗਾਰ ਮਿਲੂਗਾ ਇੱਥੇ ਹੀ ਬੱਚੇ ਜਿਹੜੇ ਨੇ ਕੰਮ ਕਰਨਗੇ ਆਪਣੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਚ ਇੱਥੇ ਹੀ ਆ ਉਹਨਾਂ ਦੀਆਂ ਦਿਵਾਲੀਆਂ ਲੋਹੜੀਆਂ ਹੋਣਗੀਆਂ ਤਾਂ ਉਹ ਵਿਦੇਸ਼ਾਂ ਵੱਲ ਭੱਜਣ ਤੋਂ ਵੀ ਗੁਰੇਜ਼ ਕਰਨਗੇ ਨਾਲ ਬੁਰੀ ਸੰਗਤ ਤੋਂ ਜਾਂ ਨਸ਼ਿਆਂ ਤੋਂ ਬਚਣਗੇ ਜਦੋਂ ਕੰਮ ਹੀ ਮਿਲ ਗਿਆ ਜਦੋਂ ਇੱਕ ਰੋਜ਼ਗਾਰ ਮਿਲ ਗਿਆ ਤਾਂ ਉਹ ਧਿਆਨ ਸਾਰਾ ਜਿਹੜਾ ਉਸ ਰੋਜ਼ਗਾਰ ਵੱਲ ਤਾਂ ਉਸ ਰੋਜ਼ਗਾਰ ਤੋਂ ਉੱਪਰ ਤਰੱਕੀ ਕਰਨ ਵੱਲ ਚਲਾ ਜਾਂਦਾ ਸੋ ਬੜੀ ਖੁਸ਼ੀ ਹੈ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੰਨੀਆਂ ਵੀ ਨੌਕਰੀਆਂ ਕਲੀਅਰ ਹੁੰਦੀਆਂ ਨੇ ਮਾਨਯੋਗ ਹਾਈ ਕੋਰਟ ਵੱਲੋਂ ਤਾਂ ਕਿ ਕੋਈ ਕੋਰਟ ਦਾ ਕੋਈ ਪੀਆਈਐਲ ਜਾਂ ਕੋਈ ਇਸ ਤਰ੍ਹਾਂ ਦਾ ਅੜਿੱਕਾ ਅੜਕਾ ਨਾ ਹੋਵੇ ਅਸੀਂ ਇਦਾਂ ਨਹੀਂ ਕਰਦੇ ਕਿ ਮੈਂ ਅੱਜ 5000 ਮੁੰਡੇ ਕੁੜੀਆਂ ਨੂੰ ਬੁਲਾ ਲਾਂ ਜੀ ਨੌਕਰੀਆਂ ਦੇਤੀਆਂ ਤੇ ਬਾਅਦ ਵਿੱਚ ਉਹਨਾਂ ਚੋਂ 2-3000 ਅਗਲੇ ਦਿਨ ਕੋਰਟਾਂ 'ਚ ਫਿਰਦਾ ਹੋਵੇ ਤੱਕ ਇਹ ਕਹਿੰਦਾ ਪਰ ਕਿਸੇ ਨੇ ਪੀਆਈਐਲ ਪਾਤੀ ਚਾਹੂ ਅਸੀਂ ਬਿਲਕੁਲ ਕਲੀਅਰ ਕਰਕੇ ਲੀਗਲ ਜਿਹੜਾ ਪਾਸਾ ਹੈ ਕਲੀਅਰ ਕਰਕੇ ਹੀ ਨੌਕਰੀਆਂ ਜਿਹੜੀਆਂ ਨੇ ਉਹਨਾਂ ਨੂੰ ਹਰੀ ਚੰਡੀ ਦੇ ਬਾਕੀ ਸਾਹਿਬ ਕਹਿ ਰਹੇ ਉਸ ਦਿਨ ਆਪਨੇ 13 ਜ਼ੀਰੋ ਦੀ ਬਾਤ ਕੀਤੀ ਉਸ ਦਿਨ ਆਪਨੇ 13 ਜ਼ੀਰੋ ਦੀ ਬਾਤ ਕੀਤੀ ਹੈ ਅਲਾਈਅੰਸ ਦੀ ਬਾਤ ਚੱਲ ਰਹੀ ਹੈ ਤਾਂ ਆਪ ਅੱਜ ਵੀ 13 ਜ਼ੀਰੋ ਨੂੰ ਮੰਨ ਰਹੇ ਆ ਆਮਾਦੀ ਪਾਰਟੀ ਹਾਂਜੀ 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 ਪੂਰੇ ਦੇਸ਼ ਦਾ ਪੰਜਾਬ ਬਣੇਗਾ ਹੀਰੋ ਇਸ ਵਾਰ ਲੋਕ ਸਭਾ ਮੈਂ ਆਮਾਦੀ ਪਾਰਟੀ ਪੰਜਾਬ ਮੈਂ 13 ਜ਼ੀਰੋ 13 ਕੀ 13 ਜੀਤੇਗੇ ਤਾਂ 50 ਸਾਲ ਪੁੱਛਿਆ ਲਾਇਆ ਰੈਕਸਟਰ ਤੋਂ ਕੰਮ ਸ਼ੁਰੂ ਕੀਤਾ ਪਰੇਸ਼ਾਨ ਤੋਂ ਕੰਮ ਕਿਉਂ ਲੱਗੇ 26 ਜਨਵਰੀ ਨੂੰ ਜਾਨ ਤੋਂ ਮਾਰਨ ਦੀ ਤੁਨੋਂ ਵੀ ਗੱਡੀ ਚ ਵੀ ਸਾਹ ਲੋਗੇ ਕੋਈ ਗੱਲ ਨਹੀਂ ਜੀ ਜਦੋਂ ਅਸੀਂ ਕੋਈ ਜੌਬ ਕਰ ਰਹੇ ਹਾਂ ਜਦੋਂ ਅਸੀਂ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾ ਦੇ ਰਹੇ ਹਾਂ ਉਹਨਾਂ ਨੂੰ ਜੇਲ੍ਹਾਂ ਚ ਦੇ ਰਹੇ ਹਾਂ ਜਾਂ ਉਹ ਜੇ ਅੱਗਿਓ ਕੋਈ ਬਾਉਂਸ ਬੈਕ ਕਰਦੇ ਨੇ ਤਾਂ ਉਹਨਾਂ ਨੂੰ ਗੋਲੀਆਂ ਵੀ ਲੱਗ ਰਹੀਆਂ ਨੇ ਜ਼ਖਮੀ ਵੀ ਹੋ ਰਹੇ ਨੇ ਔਰ ਕਈ ਤਾਂ ਮਾਰੇ ਵੀ ਗਏ ਨੇ ਤਾਂ ਫਿਰ ਉਹ ਕੋਈ ਗੱਲ ਨਹੀਂ ਤਾਂ ਫਿਰ ਆਉਣਗੇ ਹੀ ਕੋਈ ਗੱਲ ਨਹੀਂ ਅਸੀਂ ਤਾਂ ਅਸੀਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹਾਂ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸੁੱਖ ਸੁਖ ਚੈਨ ਉਹਨਾਂ ਦਾ ਬਹਾਲ ਰੱਖਣਾ ਇਹ ਸਾਡਾ ਫਰਜ ਹੈ ਸੋ ਅਸੀਂ ਆਪਣੀ ਪੁਲਿਸ ਨੂੰ ਵੀ ਅਪਡੇਟ ਰੱਖਦੇ ਹਾਂ ਤੱਕ ਕਿਉਂਕਿ ਸਾਡੇ 500 ਕਿਲੋਮੀਟਰ ਦੇ ਲਗਭਗ 532 ਕਿਲੋਮੀਟਰ ਸਾਡਾ ਜਿਹੜਾ ਬਾਰਡਰ ਹੈ ਉਹ ਪਾਕਿਸਤਾਨ ਨਾਲ ਲੱਗਦਾ ਸੋ ਸਾਨੂੰ ਇੰਟਰਨਲ ਸਕਿਉਰਿਟੀ ਦੇ ਨਾਲ-ਨਾਲ ਸਾਨੂੰ ਬਾਹਰੋਂ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਵੀ ਸਾਨੂੰ ਬਹੁਤ ਸਾਰਾ ਧਿਆਨ ਦੇਣਾ ਪੈਂਦਾ ਔਰ ਬੀਐਸਐਫ ਨੇ ਮਿਲ ਕੇ ਕੰਮ ਕਰਨਾ ਆਰਯੂ ਰੂਲਿੰਗ ਆਊਟ ਆਰਯੂ ਰੂਲਿੰਗ ਆਊਟ ਦਾ ਲਾਈਸੈਂਸ ਦਾ ਕਾਂਗਰਸ ਪਾਰਟੀ ਨੂੰ ਯੂਵੀ ਭਾਰਤ ਤੋਂ ਬਾਹਰ ਹੈ ਐਕਸੈਸ ਵੀ ਭਾਰਤ ਤੋਂ ਬਾਹਰ ਦੇਖੋ ਜੀ ਕਈ ਦੇਸ਼ ਐ ਹੈ ਜਿਨੇ ਜਿੱਥੇ ਉਹਨਾਂ ਉਹਨਾਂ ਨੇ ਪਨਾਹ ਲਈ ਹੋਈ ਹੈ ਉਹਨਾਂ ਨੇ ਉਹਨਾਂ ਉਹਨਾਂ ਮੁਲਕਾਂ ਦਾ ਵੀ ਜਿਹੜਾ ਉੱਥੇ ਰਹਿਣਾ ਦੋਪਰ ਕਰਤਾ ਸੋ ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਵੀ ਮੁਲਕ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਅੰਸਰ ਹੈਗੇ ਨੇ ਜਦੋਂ ਉਹਨਾਂ ਦੀਆਂ ਸਰਕਾਰਾਂ ਉੱਥੇ ਹੀ ਉਹਨਾਂ ਨੂੰ ਰੋਕਣ ਜਾਂ ਫਿਰ ਜੋ ਭਾਰਤ ਸਰਕਾਰ ਦੀ ਨੀਤੀ ਹੈ ਵਿਦੇਸ਼ ਸਰਕਾਰ ਦੀ ਨੀਤੀ ਹੈ ਕਿਉਂ ਜਿਵੇਂ ਸਾਡੇ ਵੀ ਕਈ ਮੋਸਟ ਵਾਂਟਡ ਜਿਹੜੇ ਵਿਦੇਸ਼ਾਂ ਚ ਰਹਿੰਦੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹ ਇੰਟਰਨੈਸ਼ਨਲ ਮਾਮਲਾ ਹੈ ਸਾਨੂੰ ਫਿਰ ministry of external affair ਤੇ home affair ਨਾਲ ਗੱਲਬਾਤ ਕਰਕੇ ਜਿਹੜਾ ਕਰਨਾ ਪੈਂਦਾ ਸੀ ਉਹਨਾਂ ਨੇ ਇਨਟੈਚ ਲਗਾ ਦਿੱਤਾ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਕਿ 80 ਕਰੋੜ ਦਾ ਖਰਚਾ ਹਰ ਰੋਜ਼ ਪੰਜਾਬ ਤੇ ਪੈ ਰਿਹਾ ਨਵਜੋਤ ਸਿੰਘ ਸਿੱਧੂ ਜਦੋਂ ਮੰਤਰੀ ਸੀ ਉਦੋਂ ਤਾਂ ਕੁਝ ਕੀਤਾ ਨਹੀਂ ਨਵਜੋਤ ਸਿੰਘ ਸਿੱਧੂ ਨੂੰ ਜਿਹੜੀ ਬਿਜਲੀ ਮੰਤralਾ ਦਿੱਤਾ ਸੀ ਉਦੋਂ ਉਹਨਾਂ ਨੇ ਲਿਆ ਨਹੀਂ ਹੁਣ ਜੇ ਅਸੀਂ 1000 80 ਕਰੋੜ ਦਾ ਅਸੀਂ ਫਰਮਲ ਪਲਾਂਟ ਖਰੀਦ ਲਿਆ ਤਾਂ ਉਹ ਕਹਿੰਦੇ 6000 ਕਰੋੜ ਦਾ ਪਤਾ ਨਹੀਂ ਕਿੱਥੋਂ ਹੋਰ ਦੇਣਾ ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ ਬਾਈਪੀਐਸ 'ਚ ਪੜੇ ਹੋਏ ਨੇ ਉਹ بڑے بڑے ਸਕੂਲਾਂ 'ਚ ਪੜੇ ਹੋਏ ਨੇ ਕਿਰਪਾ ਕਰਕੇ ਅੰਕੜੇ ਪੂਰੇ ਲੈ ਕੇ ਆਇਆ ਕਰੋ ਲिटल ਨੋਲਿਜ ਇਜ਼ ਟੂ ਡੇਂਜਰਸ ਜੇ ਪੰਜਾਬੀ 'ਚ ਕਮ ਘੱਟ ਜਾਣਕਾਰੀ ਬਹੁਤ ਖਤਰਨਾਕ ਹੋ ਜਾਂਦੀ ਹੈ